ਅ, ਜ਼ਿੰਦਗੀ ਦੇ ਸਫ਼ਰ ਦੇ ਵਿੱਚ ਚਲਦਿਆਂ ਚਲਦਿਆਂ ਬਹੁਤ ਕੁਝ ਉਤਾਰ ਚੜ੍ਹਾਵ ਆਉਂਦੇ ਹੈ। ਬਚਪਨ 'ਚ ਵੀ ਸਹਾਰੇ ਦੀ ਲੋੜ ਹੁੰਦੀ ਹੈ, ਜਵਾਨੀ ਦੀਆਂ ਅਲੱਗ ਕਿਸਮ ਦੀਆਂ ਲੋੜਾਂ ਹੁੰਦੀਆਂ, ਪਰ ਬੁਢੇਪਾ ਇੱਕ ਐਸੀ ਚੀਜ਼ ਹੈ ਜਿਸ ਦੇ ਵਿੱਚ ਬਚਪਨ ਦੀ ਤਰ੍ਹਾਂ ਸਹਾਰੇ ਦੀ ਲੋੜ ਹੁੰਦੀ ਹੈ, ਤੇ ਉਸ ਵੇਲੇ ਜੇਕਰ ਕੋਈ ਸਹਾਰਾ ਦੇਣ ਵਾਲਾ ਨਾ ਹੋਵੇ ਤੇ ਬਹੁਤ ਵੱਡੇ ਸਵਾਲ ਖੜ੍ਹੇ ਹੁੰਦੇ ਆ ਸਾਡੇ ਸਮਾਜ ਦੇ ਉੱਤੇ, ਤੇ ਬਹੁਤ ਸਾਰੀਆਂ ਸਾਡੇ ਸਾਹਮਣੇ ਸਾਡੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਹੈਗੀਆਂ ਸਰਕਾਰ ਦੇ ਲੈਵਲ ਤੇ ਤੇ ਸਮਾਜ ਦੇ ਲੈਵਲ ਤੇ, ਕਿ ਸਾਡੇ ਸਾਹਮਣੇ ਸਾਡੇ ਪਰਿਵਾਰਿਕ ਸਮਾਜਿਕ ਪਰਿਵਾਰ ਦੇ ਮੈਂਬਰ ਇਸ ਵੇਲੇ ਉਹਨਾਂ ਦੀਆਂ ਲੋੜਾਂ ਜਿਹੜੀਆਂ, ਉਹਨਾਂ ਦੇ ਪ੍ਰਤੀ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਨਿਭਾਉਣ ਦੇ ਲਈ ਸਾਡੇ ਅੰਦਰ ਦੀ ਆਵਾਜ਼, ਸਾਡੀ ਆਤਮਾ ਦੀ ਆਵਾਜ਼, ਜ਼ਮੀਰ ਦੀ ਆਵਾਜ਼ ਫਿਰ ਸਾਨੂੰ ਉਸ ਵੇਲੇ ਸੁਣਾਈ ਦਿੰਦੀ ਹੈ, ਪਰ ਜੇਕਰ ਮਾਇਆ ਦਾ ਸ਼ੋਰ ਘੱਟ ਹੋਵੇ। ਇਹੋ ਜਿਹੇ ਹਾਲਾਤ ਜ਼ਿੰਦਗੀ ਦੇ ਅਖੀਰਲੇ ਸਮੇਂ 'ਚ ਇਸ ਵੇਲੇ ਮਾਤਾ ਜੀ ਨਰਿੰਦਰ ਕੌਰ ਜੀ ਬਿਆਸੀ ਸਾਲ ਦੇ ਲਗਭਗ ਹੋ ਚੁੱਕੇ ਹੈ, ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਸੇਵਾ ਜਿਹਨੂੰ ਟੀਮ ਨੂੰ ਤੁਸੀਂ ਦੇਖ ਰਹੇ ਹੋ ਇਹ ਕਰਦੇ ਆ ਰਹੇ ਹੈਗੇ ਹੈ। ਤੇ ਇਸ ਵੇਲੇ ਹਾਲਾਤ ਕੁਛ ਐਸੇ ਸੀ, ਮਾਤਾ ਜੀ ਗਿਰ ਗਏ, ਕੁਛ ਬੈੱਡ ਸੋਰ ਹੋ ਗਏ, ਇਕੱਲੇ ਰਹਿੰਦੇ ਸੀ, ਪ੍ਰਸ਼ਾਦਾ ਪਾਣੀ ਛਕਾ ਦਿੰਦੇ ਸੀ, ਪਰ ਇਹਨਾਂ ਨੂੰ ਇਸ ਵੇਲੇ ਚੌਵੀ ਘੰਟੇ ਕੇਅਰ ਦੀ ਲੋੜ ਹੈਗੀ ਹੈ, ਸਪੈਸ਼ਲ ਕੇਅਰ ਦੀ ਲੋੜ ਹੈਗੀ ਹੈ। ਤੇ ਇਸ ਵੇਲੇ ਇਹਨਾਂ ਨੇ ਕੋਸ਼ਿਸ਼ ਕੀਤੀ ਕਾਫੀ, ਪਰ ਕੋਈ ਐਦਾਂ ਦਾ ਲੋੜੀਂਦਾ ਪ੍ਰਬੰਧ ਜਿਹੜਾ ਉਹ ਸਾਹਮਣੇ ਨਹੀਂ ਆਇਆ। ਤਾਂ ਮੈਂ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਐਸੇ ਬਹੁਤ ਸਾਰੇ ਬਜ਼ੁਰਗ ਹੈ। ਤੁਸੀਂ ਬਜ਼ੁਰਗਾਂ ਦੀ ਰੇਸ਼ੋ ਦੇਖੋਗੇ ਸਮਾਜ ਦੇ ਵਿੱਚ, ਉਹ ਅੱਠ ਪਰਸੈਂਟ ਤੋਂ ਉੱਪਰ ਹੋਏਗੀ ਜੀ। ਉਹਦੇ ਵਿੱਚ ਕਾਫੀ ਬਜ਼ੁਰਗ ਐਸੇ ਹੈ ਜਿਹੜੇ ਕਿ ਅਖੀਰਲੇ ਸਮੇਂ ਦੇ ਵਿੱਚ ਕਈਆਂ ਨੂੰ ਜਿਵੇਂ ਕੋਈ ਕਹਿ ਲਓ ਸ਼ਾਦੀ ਨਹੀਂ ਕਰਾਈ, ਕਿਸੇ ਦੇ ਔਲਾਦ ਨਹੀਂ ਹੋਈ, ਜਾਂ ਕੋਈ ਕਿਸੇ ਮਾਨਸਿਕ ਥੋੜ੍ਹੀ ਬਹੁਤੀ ਸਮੱਸਿਆ ਕਰਕੇ ਕਹਿ ਲਓ ਘਰ ਦੇ ਰਸਤੇ ਭੁੱਲ ਗਿਆ। ਤੇ ਇਹ ਮਾਤਾ ਜੀ ਇਸ ਵੇਲੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਲੁੱਕ ਆਫਟਰ ਕਰਨ ਵਾਲਾ ਕੋਈ ਵੀ ਨਹੀਂ ਹੈ। ਜਿਹੜੇ ਜੀਵਨ ਸਾਥੀ ਸੀ ਉਹ ਚੜ੍ਹਾਈ ਕਰ ਗਏ, ਤੇ ਉਹਨਾਂ ਦੇ ਔਲਾਦ ਇਸ ਵੇਲੇ ਹੈ ਨਾ ਨਹੀਂ ਨਹੀਂ ਹੈਗੀ। ਜ਼ਿੰਦਗੀ ਦੇ ਅਖੀਰਲੇ ਸਮੇਂ 'ਚ ਇਕੱਲੇ ਜਿਹੜੇ ਸੀ ਇੱਕ ਕਿਸਮ ਦੇ ਰੁਲ ਰਹੇ ਸੀ ਤੇ ਤੁਸੀਂ ਸੰਭਾਲ ਰਹੇ ਸੀ। ਤੇ ਐਸੇ ਬਹੁਤ ਸਾਰੇ ਸਾਡੇ ਹੋਰ ਵੀ ਸਾਥੀ ਹੈ ਜਿਨ੍ਹਾਂ ਪ੍ਰਤੀ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ। ਤੇ ਮੈਂ ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਵੇਂ ਆਪਾਂ ਨੇ ਐਕਟ ਬਣਾਏ ਹੈ, ਸੀਨੀਅਰ ਸਿਟੀਜ਼ਨ ਐਕਟ ਬਣਾਇਆ, ਜਿਹਦੇ ਵਿੱਚ ਅਸੀਂ ਕਹਿੰਦੇ ਵੀ ਘੱਟ ਤੋਂ ਘੱਟ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਡੇਢ ਸੌ ਬਜ਼ੁਰਗਾਂ ਦੇ ਲਈ ਲੋੜੀਂਦਾ ਪ੍ਰਬੰਧ ਚਾਹੀਦਾ ਹੈ, ਲੋੜਵੰਦ ਬਜ਼ੁਰਗਾਂ ਦੇ ਲਈ। ਸਾਨੂੰ ਉੱਧਰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ, ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ, ਤੇ ਸਮਾਜ ਨੂੰ ਵੀ ਆਪਣੇ ਪਰਿਵਾਰਾਂ ਵੱਲ ਤੇ ਆਪਣੇ ਗੁਆਂਢ ਵੱਲ, ਇਲਾਕੇ ਵੱਲ ਧਿਆਨ ਦੇਣ ਦੀ ਲੋੜ ਹੈ, ਤਾਂ ਜੋ ਬਜ਼ੁਰਗ ਜਿਹੜੇ ਹਨ ਲੋੜ ਦੀ ਘੜੀ ਦੇ ਵਿੱਚ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰਨ ਤੇ ਸਮਾਜ ਤੋਂ ਰੁਲ ਕੇ ਨਾ ਜਾਣ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।